ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖੋਰ, ਭਾਗ 24ਵਾਂ। ਰਾਤੀਂ ਸੁਲੋਚਨਾ ਕਾਫ਼ੀ ਚਿਰ ਅੱਕੀ ਆਪਣੇ ਬਿਸਤਰੇ 'ਤੇ ਲੇਟੀ ਸੀ। ਫਿਰ ਵੀ ਕਈ ਘੰਟੇ ਉਹ ਜਾਗਦੀ ਰਹੀ। ਉਸ ਨੇ ਅੱਜ ਜਿਸ ਤਰ੍ਹਾਂ ਆਪਣੇ ਜੀਵਨ ਦੀ ਇੱਕ ਨਵੀਂ ਤੇ ਅਣਵੇਖੀ ਮੰਜ਼ਿਲ ਉੱਤੇ ਕਦਮ ਰੱਖਿਆ ਸੀ ਤੇ ਫਿਰ ਜਿਸ ਨਵੇਂ ਆਦਮੀ ਨਾਲ ਉਸ ਦਾ ਵਾਹ ਪਿਆ ਸੀ, ਇਸ ਬਾਰੇ ਉਹ ਘੰਟਿਆਂ ਬੱਧੀ ਸੋਚਦੀ ਰਹੀ। ਨਰਿੰਦਰ ਨਾਮ ਜਾਂ ਉਪਨਾਮ ਦੇ ਇਸ ਅਨੋਖੇ ਆਦਮੀ ਨੇ ਉਸ ਨਾਲ ਜੋ-ਜੋ ਗੱਲਾਂ ਕੀਤੀਆਂ ਸਨ, ਇਹਨਾਂ ਉੱਤੇ ਮਨ ਹੀ ਮਨ ਉਹ ਪੜਚੋਲ ਕਰਦੀ ਰਹੀ। ਪਰ ਉਸ ਨੂੰ ਜਾਪਦਾ ਜਿਵੇਂ ਪੜਚੋਲ ਸ਼ਕਤੀ ਪੂਰੀ ਤਰ੍ਹਾਂ ਉਸ ਦਾ ਸਾਥ ਨਹੀਂ ਸੀ ਦੇ ਰਹੀ। ਜਿੱਥੇ ਆਲੋਚਨਾ ਸ਼ਕਤੀ ਆਪਣਾ ਕੰਮ ਕਰਨੋਂ ਆਰੀ ਹੋ ਜਾਵੇ, ਉੱਥੇ ਦੁਚਿੱਤੀ ਆ ਦਾਖ਼ਲ ਹੁੰਦੀ ਹੈ ਤੇ ਅਸੀਂ ਆਪਣੇ ਆਪ ਨੂੰ ਹਨੇਰੇ ਵਿੱਚ ਮਹਿਸੂਸ ਕਰਨ ਲੱਗਦੇ ਹਾਂ। ਇਹੋ ਜਿਹਾ ਹਨੇਰਾ ਜਦੋਂ ਸੁਲੋਚਨਾ ਦੀਆਂ ਅੱਖਾਂ ਅੱਗੇ ਆ ਜਾਂਦਾ ਤਾਂ ਉਸ ਨੂੰ ਆਪਣੇ ਅੰਦਰ ਕੁਝ ਤਲਖ਼ੀ ਜਿਹੀ, ਕੁਝ ਬੇਚੈਨੀ ਜਿਹੀ ਜਾਪਣ ਲੱਗ ਪੈਂਦੀ। ਉਹ ਲੇਟੀ-ਲੇਟੀ ਉੱਠ ਕੇ ਬੈਠ ਜਾਂਦੀ ਤੇ ਇਸ ਨਵੇਂ ਓਪਰੇ ਕਮਰੇ ਦੀਆਂ ਕੰਧਾਂ ਉੱਤੇ ਉਸ ਦੀ ਨਜ਼ਰ ਇੰਜ ਫਿਰਨ ਲੱਗਦੀ ਜਿਵੇਂ ਇਹ ਕਿਸੇ ਜੇਲ੍ਹ ਦੀ ਇੱਕ ਕੋਠੜੀ ਹੋਵੇ। ਕਿਸੇ-ਕਿਸੇ ਵੇਲੇ ਉਸ ਦਾ ਜੀਅ ਕਰਦਾ ਕਿ ਉਹ ਇੱਥੋਂ ਭੱਜ ਨਿਕਲੇ, ਪਰ ਜਿਉਂ ਹੀ ਪ੍ਰਿਤਪਾਲ ਤੇ ਉਸ ਤੋਂ ਬਾਅਦ ਭਾਰਤੀ ਦੀਆਂ ਸ਼ਕਲਾਂ ਉਸ ਦੇ ਸਾਹਮਣੇ ਆਉਂਦੀਆਂ ਤਾਂ ਮੁੜ ਨਵੇਂ ਸਿਰੇ ਉਸ ਦੇ ਅੰਦਰੋਂ ਕੋਈ ਨਵੀਂ ਤਾਕਤ ਦਾ ਸੋਮਾ ਫੁੱਟ ਨਿਕਲਦਾ। ਪਰ ਇਤਨਾ ਹੋਣ 'ਤੇ ਵੀ ਉਸ ਦੀ ਬੇਚੈਨੀ ਪੂਰੀ ਤਰ੍ਹਾਂ ਮਿਟ ਨਹੀਂ ਸੀ ਜਾਂਦੀ। ਪਰਛਾਵੇਂ ਵਾਂਗ ਚਿੰਤਾ ਬਰਾਬਰ ਉਸ ਦਾ ਪਿੱਛਾ ਕੀਤੀ ਰੱਖਦੀ। ਮੇਰੇ ਪਤੀ ਦਾ ਕੀ ਬਣੇਗਾ? ਉਹ ਜਦੋਂ ਆਵੇਗਾ ਤਾਂ ਆ ਕੇ ਮੈਨੂੰ ਇਸ ਨਵੇਂ ਰੰਗ-ਢੰਗ ਵਿੱਚ ਵੇਖੇਗਾ ਤਾਂ ਕੀ ਕਹੇਗਾ? ਕੀ ਸੋਚੇਗਾ? ਇਹੋ ਕਿ ਮੈਂ ਉਸ ਨਾਲ ਬੇਵਫ਼ਾਈ ਕੀਤੀ ਹੈ, ਮੈਂ ਉਸ ਨੂੰ ਧੋਖਾ ਦਿੱਤਾ ਹੈ। ਮੈਂ ਜਿਹੜੀ ਉਸੇ ਦੀ ਅਮਾਨ ਹਾਂ, ਕਿਸੇ ਹੋਰ ਪਾਸੇ ਝੁਕ ਗਈ ਹਾਂ। ਕੀਕਣ, ਕਿਹੜੇ ਤਰੀਕੇ ਨਾਲ ਮੈਂ ਉਸ ਦਾ ਸ਼ੱਕ ਦੂਰ ਕਰ ਸਕਾਂਗੀ? ਕੀਕਣ ਉਸ ਦੀ ਖੋਪਰੀ ਵਿੱਚ ਇਹ ਗੱਲ ਘੁਸੇੜ ਸਕਾਂਗੀ ਕਿ ਮੈਂ ਉਸੇ ਦੀ ਹਾਂ ਤੇ ਉਸੇ ਦੀ ਹੀ ਰਹਾਂਗੀ, ਬਤੌਰ ਇੱਕ ਪਤਨੀ ਦੇ। ਪਰ ਜੇ ਮੈਂ ਉਸ ਦਾ ਵਹਿਮ ਦੂਰ ਨਾ ਕਰ ਸਕੀ ਤਾਂ ਫਿਰ ਪ੍ਰਿਤਪਾਲ ਨੂੰ ਕੀ ਜਵਾਬ ਦੇਵਾਂਗੀ ਤੇ ਭਾਰਤੀ ਦੇ ਸਾਹਮਣੇ ਕਿਵੇਂ ਅੱਖਾਂ ਉੱਚੀਆਂ ਕਰਾਂਗੀ, ਜਿਨ੍ਹਾਂ ਪਾਸ ਮੈਂ ਐਡੇ ਦਮਗਜ਼ੇ ਮਾਰ ਚੁੱਕੀ ਹਾਂ। ਚੋਖੀ ਰਾਤ ਤੱਕ ਸੁਲੋਚਨਾ ਦੀ ਰੂਹ ਉਲਝੀ ਰਹੀ ਇਹਨਾਂ ਹੀ ਬਾਬਰੋਲਿਆਂ ਵਿੱਚ। ਫਿਰ ਨੀਂਦਰ ਨੇ ਉਸ ਨੂੰ ਸਭਨਾਂ ਉਲਝਣਾਂ ਦੇ ਜਾਲ 'ਚੋਂ ਕੱਢ ਕੇ ਆਪਣੀ ਨਿੱਘੀ ਗੋਦ ਵਿੱਚ ਲੈ ਲਿਆ। ਸ਼ੁਭ ਪ੍ਰਭਾਤ ਆਵਾਜ਼ ਕੰਨੀਂ ਪੈਂਦਿਆਂ ਹੀ ਸੁਲੋਚਨਾ ਨੇ ਅੱਖਾਂ ਖੋਲ੍ਹੀਆਂ। ਉਸ ਨੇ ਵੇਖਿਆ, ਉਹੀ ਰਾਤ ਵਾਲਾ ਚਿਹਰਾ ਸੀ ਜਿਸ ਨੂੰ ਵੇਖਦੇ ਰਹਿਣ ਤੋਂ ਬਾਅਦ ਉਹ ਇਸ ਕਮਰੇ ਵਿੱਚ ਆਈ ਸੀ। ਇੱਕ ਅੰਗੜਾਈ ਤੇ ਇੱਕ ਉਦਾਸੀ ਲੈਣ ਤੋਂ ਬਾਅਦ ਉੱਠ ਕੇ ਬੈਠਦੀ ਹੋਈ ਬੋਲੀ, "ਉਹ ਕਿਤਨਾ ਦਿਨ ਚੜ੍ਹਾ ਦਿੱਤਾ ਮੈਂ।" "ਕੋਈ ਗੱਲ ਨਹੀਂ," ਭਾਰਤੀ ਨੇ ਕੁਰਸੀ 'ਤੇ ਬੈਠ ਕੇ ਮੁਸਕਰਾਉਂਦਿਆਂ ਟਕੋਰ ਲਾਈ, "ਸਾਰੀ ਰਾਤ ਦਾ ਉਨੀਂਦਾ ਵੀ ਤਾਂ ਤਾਂਹੀਓਂ ਜਾਗੀਦਾ।" ਫਿਰ ਜ਼ਰਾ ਰੁਕ ਕੇ ਬੋਲਿਆ, "ਖ਼ੈਰ, ਇਹ ਵੀ ਸਮਝ ਲੈ ਕਿ ਇਸ ਸਕੂਲ ਦਾ ਇੱਕ ਸਬਕ ਹੀ ਹੈ, ਜਿੱਥੇ ਕਦੀ-ਕਦੀ ਲੋੜ ਪੈਣ 'ਤੇ ਹਫ਼ਤਿਆਂ ਬੱਧੀ ਉਨੀਂਦੇ ਕੱਟਣੇ ਪੈਂਦੇ ਨੇ।" ਸੁਲੋਚਨਾ ਮੁਸਕਰਾ ਪਈ ਤੇ ਉਸ ਵੱਲ ਤੱਕ ਕੇ, "ਚੰਗਾ ਹੈ ਇਹ ਤੇਰਾ ਸਕੂਲ, ਜਿੱਥੋਂ ਦੀ ਹਰ ਚੀਜ਼ ਸਬਕ ਹੀ ਸਬਕ ਹੈ।" "ਹਾਂ," ਉਹ ਵੀ ਮੁਸਕਰਾਇਆ, "ਤੇ ਇਹ ਜ਼ਰਾ ਕਰੜਾ ਵੀ ਹੈ।" "ਮੈਂ ਇਤਨਾ ਦਇਆਵਾਨ ਨਹੀਂ ਹਾਂ ਕਿ ਤੈਨੂੰ ਕਹਾਂ ਕਿ ਸੁਲੋਚਨਾ, ਅਜੇ ਸੁੱਤੀ ਰਹਿ, ਤੇਰੀਆਂ ਅੱਖਾਂ ਵਿੱਚ ਨੀਂਦਰ ਰੜਕ ਗਈ। ਜੇ ਤੂੰ ਆਪਣੇ ਸੌਣ ਦੇ ਵਕਤ ਵਿੱਚ ਨਹੀਂ ਸੌਂ ਸਕੀ ਤਾਂ ਇਸ ਵਿੱਚ ਕਸੂਰ ਤੇਰਾ ਹੈ, ਨਾ ਕਿ ਹੋਰ ਕਿਸੇ ਦਾ।" ਸੁਲੋਚਨਾ ਹੋਰ ਚਿੰਤਨ ਹੋ ਕੇ ਬੈਠੀ ਤੇ ਉਸ ਨੇ ਇੱਕ ਵਾਰੀ ਕਮਰੇ ਵਿੱਚ ਨਜ਼ਰ ਫੇਰੀ। ਤਰਪਾਈ ਉੱਤੇ ਉਸ ਨੇ ਥੱਬਾ ਕੁ ਅਖ਼ਬਾਰਾਂ ਦੇ ਰਸਾਲੇ ਵੇਖੇ। ਉਹ ਸ਼ਰਮਿੰਦਗੀ ਪ੍ਰਗਟ ਕਰਦੀ ਹੋਈ, "ਮੈਂ ਤਾਂ ਸਾਰੀ ਰਾਤ ਤੇਰੀ ਖ਼ਬਰ-ਸੁਰਤ ਹੀ ਨਹੀਂ ਲਈ ਨਰਿੰਦਰ, ਦਵਾਈ ਪੀ ਲਈ ਸੀ?" ਉਹ ਬੋਲਿਆ, "ਹਾਂ, ਤੈਨੂੰ ਜਗਾਉਣ ਦੀ ਲੋੜ ਹੀ ਨਹੀਂ ਸੀ ਪਈ।" "ਨਹੀਂ, ਮੈਂ ਆਪ ਹੀ ਸੱਦ ਲੈਂਦਾ। ਰਾਤੀਂ ਤਬੀਅਤ ਕਾਫ਼ੀ ਠੀਕ ਰਹੀ।" "ਸ਼ੁਕਰ ਹੈ। ਹੁਣ ਤੈਨੂੰ ਚੱਲ ਕੇ ਚਾਹ ਦਾ ਇੰਤਜ਼ਾਮ ਕਰਨਾ ਚਾਹੀਦਾ ਹੈ। ਚੱਲ।" ਉਹ ਮੰਜੇ ਤੋਂ ਉੱਠ ਖੜੋਤੀ ਤੇ ਭਾਰਤੀ ਨੂੰ ਆਪਣੇ ਸਰੀਰ ਦਾ ਸਹਾਰਾ ਦੇ ਕੇ ਤੋਰਦੀ ਹੋਈ ਉਸ ਦੇ ਕਮਰੇ ਵਿੱਚ ਜਾ ਪਹੁੰਚੀ। ਇੱਥੇ ਵੀ ਉਸ ਵੇਖਿਆ, ਭਾਰਤੀ ਦੀ ਮੇਜ਼ ਉੱਤੇ ਬਹੁਤ ਸਾਰੇ ਅੰਗਰੇਜ਼ੀ, ਹਿੰਦੀ ਤੇ ਉਰਦੂ ਦੇ ਅਖ਼ਬਾਰ-ਰਸਾਲੇ ਪਏ ਸਨ, ਜਿਹੜੇ ਰਾਤੀਂ ਉਸ ਨੇ ਨਹੀਂ ਸਨ ਵੇਖੇ। "ਇਹ ਸਵੇਰੇ-ਸਵੇਰੇ ਕੌਣ ਦੇ ਗਿਆ?" ਉਸ ਸਵਾਲ ਕੀਤਾ। "ਰੋਜ਼ ਇਸੇ ਵੇਲੇ ਆਉਂਦੀ ਹੈ ਮੇਰੀ ਡਾਕ," ਆਪਣੇ ਮੰਜੇ 'ਤੇ ਲੇਟਦਿਆਂ ਭਾਰਤੀ ਨੇ ਜਵਾਬ ਦਿੱਤਾ। "ਅੱਛਾ, ਮੈਂ ਜਾ ਕੇ ਚਾਹ ਤਿਆਰ ਕਰਾਂ।" ਕਹਿੰਦੀ ਹੋਈ ਉਹ ਜਾਣ ਹੀ ਲੱਗੀ ਸੀ ਕਿ ਭਾਰਤੀ ਨੇ ਉਸ ਨੂੰ ਰੋਕ ਲਿਆ, "ਜ਼ਰਾ 2 ਮਿੰਟ।" ਉਹ ਕੁਰਸੀ 'ਤੇ ਬੈਠ ਗਈ। "ਸੁਲੋਚਨਾ, ਤੂੰ ਅੰਗਰੇਜ਼ੀ ਕਿੰਨੀ ਕੁ ਜਾਣਦੀ ਏਂ?" "ਬਿਲਕੁਲ ਮਾਮੂਲੀ ਜਿਹੀ, ਮੈਟ੍ਰਿਕ ਤੱਕ।" "ਕਾਫ਼ੀ ਹੈ। ਤੇ ਇਸ ਦੂਸਰੀ ਵਿੱਦਿਆ ਵਿੱਚ ਕਿੰਨੀ ਕੁ ਮੁਹਾਰਤ ਕਰ ਚੁੱਕੀ ਏਂ?" ਉਸ ਨੇ ਨੁੱਕਰ ਵਿੱਚ ਸਤਾਰ ਵੱਲ ਤੱਕਿਆ। "ਇਸ ਦੀ ਤਾਂ ਅਜੇ ਸਰਗਮ ਹੀ ਸ਼ੁਰੂ ਕੀਤੀ ਹੈ।" "ਤੈਨੂੰ ਇਸ ਦੀ ਬਾਕਾਇਦਾ ਸਿਖਲਾਈ ਸ਼ੁਰੂ ਕਰਨੀ ਚਾਹੀਦੀ ਹੈ।" "ਮੇਰਾ ਆਪਣਾ ਦਿਲ ਬੜਾ ਕਰਦਾ ਹੈ, ਪਰ।" "ਅੱਜ ਤੋਂ ਹੀ ਤੇਰੇ ਲਈ ਇੱਕ ਟਿਊਟਰ ਦਾ ਇੰਤਜ਼ਾਮ ਕੀਤਾ ਜਾਵੇਗਾ।" "ਸੱਚ?" "ਹਾਂ, ਤੇ ਸੁਣ, ਤੈਨੂੰ 2 ਮਹੀਨਿਆਂ ਦੇ ਅੰਦਰ-ਅੰਦਰ ਇਸ ਕਲਾ ਵਿੱਚ ਪੂਰੀ ਮੁਹਾਰਤ ਹਾਸਲ ਕਰਨੀ ਹੋਵੇਗੀ।" "ਨਰਿੰਦਰ!" ਉਹ ਹੱਸ ਪਈ, "ਇਤਨੀ ਜਲਦੀ?" "ਹਾਂ। ਤੇਰੇ ਲਈ ਇਹ ਮੁਸ਼ਕਲ ਨਹੀਂ, ਜੇ ਦਿਲ ਲਾ ਕੇ ਕੰਮ ਕਰੇਂ।" ਬਾਹਰਲਾ ਬੂਹਾ ਖੁੱਲ੍ਹਣ ਦੀ ਆਵਾਜ਼ ਸੁਣਾਈ ਦਿੱਤੀ ਤੇ ਫਿਰ ਇੱਕ ਆਦਮੀ ਬਿਨਾਂ ਆਵਾਜ਼ ਦਿੱਤਿਆਂ ਉਸ ਪਾਸ ਆ ਪਹੁੰਚਿਆ, ਜਿਸ ਪਾਸ ਕਈ ਚੀਜ਼ਾਂ ਸਨ: ਦੁੱਧ ਵਾਲਾ ਡੋਲ, ਸਬਜ਼ੀ ਤੇ ਹੋਰ ਨਿੱਕ-ਸੁੱਕ। ਸੁਲੋਚਨਾ ਨੇ ਪਹਿਚਾਣ ਲਿਆ, ਇਹ ਉਹੀ ਰਾਤ ਵਾਲਾ ਕੋਚਵਾਨ ਸੀ। "ਜੈ ਹਿੰਦ," ਆਉਣ ਵਾਲੇ ਨੇ ਦੋਹਾਂ ਵੱਲ ਤੱਕ ਕੇ ਕਿਹਾ ਤੇ ਫਿਰ ਰਸੋਈ ਵੱਲ ਚਲਾ ਗਿਆ। "ਜਾਣਨੀ ਏਂ ਸੁਲੋਚਨਾ ਇਸ ਨੂੰ?" "ਹਾਂ, ਕੋਚਵਾਨ ਏ।"
ਜਿਹੜਾ ਰਾਤੀਂ ਸਾਨੂੰ ਛੱਡ ਗਿਆ ਸੀ। ਸਿਰਫ਼ ਹੁਲੀਏ ਤੋਂ ਹੀ ਵੇਖਿਆ ਸੀ ਤੂੰ? ਇਹ ਅਸਲ ਵਿੱਚ ਸਾਡੀ ਪਾਰਟੀ ਦਾ ਵਰਕਰ ਹੈ, ਮਾਸਟਰ ਬਿਹਾਰੀ ਲਾਲ, ਬੀ.ਏ।" ਸੁਣ ਕੇ ਹੈਰਾਨ ਰਹਿ ਗਈ ਸੁਲੋਚਨਾ। ਰਸੋਈ 'ਚੋਂ ਵਾਪਸ ਆ ਕੇ ਉਹ ਕੋਚਵਾਨ ਜਿਹਾ ਮਾਸਟਰ ਬਿਹਾਰੀ ਲਾਲ ਕੁਰਸੀ 'ਤੇ ਬੈਠ ਗਿਆ ਤੇ ਭਾਰਤੀ ਨੂੰ ਪੁੱਛਣ ਲੱਗਾ, "ਹੋਰ ਕੋਈ ਕੰਮ ਹੈ ਮੇਰੇ ਕਰਨ ਵਾਲਾ?" "ਸ਼ੁਕਰੀਆ। ਤਬੀਅਤ ਦਾ ਕੀ ਹਾਲ ਰਿਹਾ ਰਾਤੀਂ?" "ਕਾਫ਼ੀ ਚੰਗਾ। ਕਈ ਦਿਨਾਂ ਬਾਅਦ ਨੀਂਦਰ ਭਰ ਕੇ ਸੁੱਤਾ ਹਾਂ। ਡਾਕਟਰ ਦੀ ਦਵਾਈ ਨੇ ਕਾਫ਼ੀ ਫ਼ਾਇਦਾ ਕੀਤਾ ਜਾਪਦਾ।" "ਇਸ ਡਾਕਟਰ ਦੀ ਦਵਾਈ ਨੇ?" ਉਸ ਨੇ ਸੁਲੋਚਨਾ ਵੱਲ ਤੱਕ ਕੇ ਕਿਹਾ। ਬਿਹਾਰੀ ਲਾਲ ਸੁਲੋਚਨਾ ਵੱਲ ਤੱਕਿਆ। "ਧੰਨਵਾਦ ਡਾਕਟਰ ਸਾਹਬ, ਬਹੁਤ-ਬਹੁਤ ਧੰਨਵਾਦ। ਜੇ ਪਤਾ ਹੁੰਦਾ ਕਿ ਤੁਹਾਡੇ ਹੱਥ ਵਿੱਚ ਇਤਨੀ ਸ਼ਫ਼ਾ ਹੈ ਤਾਂ ਪਹਿਲਾਂ ਹੀ ਕਿਉਂ ਨਾ ਤੁਹਾਡੀ ਸੇਵਾ ਪ੍ਰਾਪਤ ਕੀਤੀ ਜਾਂਦੀ।" ਸੁਲੋਚਨਾ ਨੇ ਮੁਸਕਰਾ ਕੇ ਸਿਰ ਝੁਕਾ ਲਿਆ। "ਹਾਂ ਬਿਹਾਰੀ," ਭਾਰਤੀ ਨੇ ਪ੍ਰਸੰਗ ਬਦਲਿਆ, "ਅੱਜ ਤੋਂ ਤੇਰੇ ਜ਼ਿੰਮੇ ਇਸ ਨੂੰ ਸੰਗੀਤ ਸਿਖਾਉਣ ਦੀ ਡਿਊਟੀ ਹੈ, ਪਤਾ ਏ?" "ਪਤਾ। ਕਿੰਨਾ ਟਾਈਮ ਦੇਣਾ ਹੋਵੇਗਾ?" "ਟਾਈਮ-ਸ਼ਾਈਮ ਦੀ ਗੱਲ ਮੈਂ ਨਹੀਂ ਜਾਣਦਾ। 2 ਮਹੀਨਿਆਂ ਵਿੱਚ ਇਸ ਨੂੰ ਸੰਗੀਤ ਚਾਰਨੀ ਬਣਾਉਣਾ ਹੋਵੇਗਾ।" "2 ਮਹੀਨੇ ਕਾਫ਼ੀ ਨੇ ਇਸ ਕੰਮ ਲਈ, ਪਰ ਸੁਲੋਚਨਾ ਨੂੰ ਵਕਤ ਸ਼ਾਇਦ ਕੁਝ ਜ਼ਿਆਦਾ ਦੇਣਾ ਪਵੇਗਾ। ਇਹ ਸਾਰਾ ਕੁਝ ਬਾਈ ਤੁਸੀਂ ਦੋਵੇਂ ਆਪੋ ਵਿੱਚ ਨਜਿੱਠ ਲੈਣਾ। ਮੈਂ ਅੱਜ ਤੋਂ ਪੂਰੇ 60 ਦਿਨਾਂ ਬਾਅਦ ਤੇਰੇ ਕੋਲੋਂ ਇਹ ਮੁਕੰਮਲ ਤੌਰ 'ਤੇ ਸੰਗੀਤ ਰਚਨੀ ਦੀ ਸ਼ਕਲ ਵਿੱਚ ਲੈਣੀ ਹੈ।" "ਸੁਲੋਚਨਾ," ਭਾਰਤੀ ਨੇ ਉਸ ਨੂੰ ਸੰਬੋਧਨ ਕੀਤਾ, "ਤੇਰਾ ਟਿਊਟਰ ਇਸ ਕੰਮ ਵਿੱਚ ਬਹੁਤ ਮਾਹਰ ਹੈ। ਨਿਰਾ ਇਹੋ ਨਾ ਸਮਝੀਂ ਕਿ ਘੋੜੇ ਨੂੰ ਛਾਂਟਾਂ ਮਾਰਨੀਆਂ ਹੀ ਜਾਣਦਾ ਹੈ। ਸਾਜ਼ਾਂ ਉੱਤੇ ਇਸ ਦੇ ਪੋਟੇ ਓਦੂੰ ਵੀ ਤੇਜ਼ ਚੱਲਦੇ ਨੇ। ਬੜੇ-ਬੜੇ ਸੰਗੀਤਕਾਰ ਪੈਦਾ ਕੀਤੇ ਨੇ ਇਸ ਨੇ।" ਕਿਸੇ ਭਵਿੱਖ ਆਸ ਦੇ ਚਾਅ ਵਿੱਚ ਭਰ ਕੇ ਸੁਲੋਚਨਾ ਬੋਲੀ, "ਪਰ ਨਰਿੰਦਰ, ਇੱਕ ਜੰਗਲੀ ਬਾਂਦਰੀ ਨੂੰ ਗਾਇਤਰੀ ਦਾ ਪਾਠ ਪੜ੍ਹਾਉਣ ਵਿੱਚ ਸ਼ਾਇਦ ਮਾਸਟਰ ਹੋਣਾਂ ਨੂੰ ਕਾਫ਼ੀ ਔਖਾ ਹੋਣਾ ਪਵੇਗਾ।" "ਇਸ ਗੱਲ ਦਾ ਫ਼ਿਕਰ ਨਾ ਕਰ ਸੁਲੋਚਨਾ ਦੇਵੀ," ਮਾਸਟਰ ਬਿਹਾਰੀ ਲਾਲ ਨੇ ਜਵਾਬ ਦਿੱਤਾ, "ਸਿੱਖਾਦਾਰੂਆਂ ਵਿੱਚ ਅਸੀਂ ਕੋਈ ਐਸੇ ਵੀ ਹੁੰਦੇ ਨੇ ਜਿਹੜੇ ਬਾਂਦਰਾਂ ਦੇ ਵੀ ਪਿਓ ਹੁੰਦੇ ਨੇ, ਤੇ ਮੈਨੂੰ ਇਸ ਗੱਲ ਉੱਤੇ ਫ਼ਖ਼ਰ ਹੈ ਕਿ ਉਹਨਾਂ ਉੱਤੇ ਵੀ ਮੇਰਾ ਛਾਂਟਾ ਕਾਮਯਾਬ ਰਹੇ। ਇੱਕ ਗੱਲ ਦਾ ਹੋਰ ਵੀ ਤੈਨੂੰ ਪਤਾ ਹੋਣਾ ਚਾਹੀਦਾ ਕਿ ਸੰਗੀਤ ਸਿੱਖਣ ਲਈ ਚੰਚਲ ਬੁੱਧ ਦੀ ਲੋੜ ਹੁੰਦੀ ਹੈ ਤੇ ਬਾਂਦਰਾਂ ਦੀ ਬੁੱਧ ਆਦਮੀਆਂ ਨਾਲੋਂ ਜ਼ਿਆਦਾ ਚੰਚਲ ਹੁੰਦੀ ਹੈ।" ਭਾਰਤੀ ਕਹਿਣ ਲੱਗਾ, "ਪਰ ਮਾਸਟਰ, ਇੱਕ ਇਕਰਾਰਨਾਮਾ ਲਿਖਾ ਲਈਂ ਇਸ ਕੋਲੋਂ ਕਿ ਉਤਨੇ ਚਿਰ ਵਿੱਚ ਹੀ ਇਸ ਨੇ ਆਪਣੇ ਮਰੀਜ਼ ਨੂੰ ਵੀ ਤੰਦਰੁਸਤ ਕਰਨਾ ਹੋਵੇਗਾ। ਤੈਨੂੰ ਪਤਾ ਹੈ, ਮੈਨੂੰ ਵੀ ਇਲਾਜ ਕਰਾਉਣ ਲਈ 2 ਹੀ ਮਹੀਨਿਆਂ ਦੀ ਛੁੱਟੀ ਮਿਲੀ ਹੈ। ਕਿਉਂ ਸੁਲੋਚਨਾ ਦੇਵੀ?" ਮਾਸਟਰ ਨੇ ਦਈਏ ਭਰੀ ਤੱਕਣੀ ਨਾਲ ਉਸ ਵੱਲ ਤੱਕਿਆ। "ਮੈਂ ਤਾਂ ਨਰਿੰਦਰ ਦੀ ਸ਼ਰਤ ਮਨਜ਼ੂਰ ਕਰ ਲਈ, ਦੱਸ ਤੈਨੂੰ ਵੀ ਮਨਜ਼ੂਰ ਹੈ?" "ਮੈਨੂੰ?" ਸੁਲੋਚਨਾ ਬੋਲੀ। "ਮੇਰੀ ਮਨਜ਼ੂਰੀ ਨਾ-ਮਨਜ਼ੂਰੀ ਦਾ ਸਵਾਲ ਹੀ ਨਹੀਂ ਹੁੰਦਾ ਮਾਸਟਰ ਜੀ, ਤੁਹਾਡੇ ਕੋਲ ਲੰਬਾ ਤਜਰਬਾ ਹੈ।
ਜਿਸ ਬਲਬੋਤੇ 'ਤੇ ਤੁਸਾਂ ਮਨਜ਼ੂਰ ਕਰ ਲਿਆ, ਪਰ ਮੇਰੇ ਕੋਲ ਤਾਂ ਕੁਝ ਵੀ ਨਹੀਂ ਬਿਨਾਂ ਇਸ ਇਕਰਾਰ ਤੋਂ ਕਿ ਮੈਂ ਆਪਣੇ ਵੱਲੋਂ ਜਾਨ ਹੂਲ ਕੇ ਜ਼ੋਰ ਲਾ ਦੇਵਾਂਗੀ, ਸਿੱਖਣ ਵਿੱਚ ਵੀ ਤੇ ਇਹਨਾਂ ਦੀ ਤੀਮਾਰਦਾਰੀ ਵਿੱਚ ਵੀ।" "ਬੱਸ, ਬੱਸ," ਭਾਰਤੀ ਬੋਲਿਆ, "ਇਹ ਇਕਰਾਰਨਾਮਾ ਕਾਫ਼ੀ ਹੈ।" "ਅੱਛਾ," ਮਾਸਟਰ ਬੋਲਿਆ, "ਅੱਜ ਵਕਤ ਦਾ ਪ੍ਰੋਗਰਾਮ ਬਣਾ ਕੇ ਸ਼ਾਮ ਨੂੰ ਦੱਸਾਂਗਾ ਤੇ ਕੱਲ੍ਹ ਤੋਂ ਡਿਊਟੀ 'ਤੇ ਹਾਜ਼ਰ ਹੋ ਜਾਵਾਂਗਾ।" ਤੇ ਉਹ ਵਾਪਸ ਚਲਾ ਗਿਆ। ਧੰਨਵਾਦ।